ਗੁਰਮੁਖ ਪਿਆਰਿਓ, ਜਿਹੜਾ ਇਹ ਪ੍ਰੇਮ ਹੈ ਨਾ, ਜਿਵੇਂ ਸੰਸਾਰੀ ਤੌਰ ਤੇ ਆਪਾਂ ਕਿਸੇ ਨਾਲ ਕਰਦੇ ਹਾਂ ਤਾਂ ਉਹਦੇ ਆਪਾਂ ਗੁਣ ਤੇ ਔਗਣ ਬਿਲਕੁਲ ਨਹੀਂ ਚਿਤਾਰਦੇ। ਇਸੇ ਤਰ੍ਹਾਂ ਜਦੋਂ ਤੱਕ ਸਾਡਾ ਪਿਆਰ ਅਕਾਲ ਪੁਰਖ ਨਾਲ ਨਹੀਂ ਪੈਂਦਾ ਤਾਂ ਸਾਨੂੰ ਵੀ ਭਰੋਸਾ ਨਹੀਂ ਆਏਗਾ ਕਿ ਅਕਾਲ ਪੁਰਖ ਸਾਡੇ ਗੁਣ ਤੇ ਔਗਣ ਨਹੀਂ ਚਿਤਾਰਦੇ, ਕਿਉਂਕਿ ਮਾਲਕ ਨੇ ਜਿਹੜਾ ਮਨ ਹੈ ਇਹ ਕਾਲ ਦੇ ਵੱਸ ਕੀਤਾ ਹੋਇਆ। ਸੰਸਾਰ ਜਿਹੜਾ ਹੈ ਉਹ ਕਾਲ ਹੈ। ਕਾਲ ਜਿਹੜਾ ਹੈ, ਜਿਹੜੀ ਵਸਤੂਆਂ, ਪਦਾਰਥ, ਸਾਰਾ ਇੱਧਰ ਦਾ ਖੇਲ ਪ੍ਰਗਟ ਕਰਤਾ, ਸਰੀਰ ਪ੍ਰਗਟ ਕਰਤਾ, ਪਰ ਮਨ ਜੋਤ ਸਰੂਪੀ ਹੈ। ਇਸ ਕਰਕੇ ਇੱਧਰ ਜਦੋਂ ਖੇਡਦਾ ਆ ਕੇ ਸਰੀਰ ਦੇ ਵਿੱਚ, ਤਾਂ ਸਰੀਰ ਦੇ ਰੋਮਾਂ ਦੇ ਵਿੱਚ ਮੈਲ ਹੁੰਦੀ ਹੈ, ਜਿਹੜੇ ਪਿਛਲੇ ਵਿਚਾਰ ਲਏ ਹੁੰਦੇ ਉਹਦੇ ਕਰਕੇ ਆ ਕੇ ਇੱਥੇ ਫਿਰ ਭੁੱਲ ਜਾਂਦਾ। ਤੇ ਸਭ ਤੋਂ ਵੱਡੀ ਖੇਡ ਹੀ ਇਹ ਹੈ, ਜਦ ਤੱਕ ਪ੍ਰੇਮ ਨਹੀਂ ਪਏਗਾ ਉਦੋਂ ਫਿਰ ਇਕੱਲਾ ਗਿਆਨ ਹੀ ਰਹਿ ਜਾਏਗਾ। ਜਿੱਥੇ ਇਕੱਲਾ ਗਿਆਨ ਹੋਏਗਾ ਉੱਥੇ ਬੰਦਾ ਫਿਰ ਗਿਆਨ ਦੇ ਵਿੱਚ ਵੀ ਆਪ ਮੁਹਾਰੇ ਚੱਲੇਗਾ। ਜਿਵੇਂ ਆਪਾਂ ਸੰਸਾਰ 'ਚ ਦੇਖਦੇ ਹਾਂ, ਕਈ ਸਾਧੂ ਸੰਤ ਕਾਲ ਦੇ ਸੰਤ ਵੀ ਹੁੰਦੇ ਆ ਜਿਹੜੇ ਨਾਮ ਜਪਾਉਂਦੇ ਆ, ਪਰ ਉਹਨਾਂ ਦੇ ਪਿੱਛੇ ਭੀੜਾਂ ਵੀ ਲੱਗ ਜਾਂਦੀਆਂ। ਪਰ ਕੁਝ ਚਿਰ ਬਾਅਦ ਆਪਾਂ ਦੇਖਦੇ ਹਾਂ ਵੀ ਕੋਈ ਖਬਰ ਹੀ ਆ ਜਾਂਦੀ ਹੈ ਵੀ ਫਲਾਣੇ ਬਾਬਾ ਜੀ ਜੇਲ੍ਹ 'ਚ ਚਲੇ ਗਏ। ਉਹ ਕਿਉਂ? ਕਿਉਂਕਿ ਅੰਦਰ ਦੇ ਪੰਜਾਂ ਨਾਲ ਪਿਆਰ ਪੈ ਗਿਆ, ਕਿਉਂਕਿ ਭਗਤੀ ਪੰਜ ਵੀ ਕਰਾਉਣਾ ਸ਼ੁਰੂ ਕਰ ਦਿੰਦੇ ਆ ਨਾ। ਇਸ ਕਰਕੇ ਇਕੱਲੀ ਭਗਤੀ ਹੀ ਕਰਨਾ ਜਾਇਜ਼ ਨਹੀਂ ਹੈ। ਭਗਤੀ ਤੋਂ ਬਾਅਦ ਇੱਕ ਜੀਵਨ ਜਾਂਚ ਵੀ ਦੱਸੀ ਜਾਂਦੀ ਹੈ, ਕਿਉਂਕਿ ਇਕੱਲੀ ਭਗਤੀ ਕਰਨ ਨਾਲ ਤਾਂ ਇਹ ਹੋਏਗਾ ਵੀ ਇੱਥੇ ਧੜੇਬੰਦੀ ਬਣ ਜੇਗੀ, ਵਿਚਾਰ ਨਹੀਂ ਮਿਲਣਗੇ। ਸਭ ਤੋਂ ਪਹਿਲਾਂ ਤਾਂ ਹੀ ਵਿਚਾਰ ਨੂੰ ਹੀ ਖਤਮ ਕੀਤਾ ਗਿਆ। ਮਹਾਰਾਜ ਕਹਿੰਦੇ ਨੇ, ਵਿਚਾਰ ਮਾਰੇ ਤਰੇ ਤਾਰੇ ਉਲਟ ਜੂਨ ਨਾ ਆਵੇ। ਭਗਤੀ ਪ੍ਰਵਾਨ ਕਦੋਂ ਹੁੰਦੀ ਹੈ, ਇਹ ਚੀਜ਼ ਨੋਟ ਕਰਨੀ ਹੁੰਦੀ ਹੈ ਆਪਾਂ। ਪ੍ਰਵਾਨ ਉਦੋਂ ਹੋਏਗੀ ਜਦੋਂ ਇਹ ਪੰਜ ਅੰਦਰੋਂ ਚੰਗੀ ਤਰ੍ਹਾਂ ਪੂਰੀ ਤਰ੍ਹਾਂ ਆਪਾਂ ਮਾਰ ਲਾਂਗੇ, ਇਹਨਾਂ ਤੇ ਜਿੱਤ ਹਾਸਲ ਕਰ ਲਾਂਗੇ। ਇਹਨਾਂ ਤੇ ਜਿੱਤ ਹਾਸਲ ਕਰਨ ਦੀ ਨਿਸ਼ਾਨੀ ਇਹੀ ਹੈ, ਜਦੋਂ ਮਨ ਨੂੰ ਸ਼ਬਦ ਸੁਣਨ ਲੱਗ ਜਾਏਗਾ ਤੇ ਅੰਮ੍ਰਿਤ ਆਉਣ ਲੱਗ ਜਾਏਗਾ, ਸਮਝੋ ਸਤਿਗੁਰੂ ਨੇ ਖਜ਼ਾਨਾ ਸਿੱਧਾ ਦੇਣਾ ਸ਼ੁਰੂ ਕਰਤਾ ਤੇ ਇਧਰੋਂ ਇਹ ਵੀ ਪੰਜ ਸ਼ਾਂਤ ਹੋ ਜਾਂਦੇ ਆ। ਇਸ ਕਰਕੇ ਮਾਲਕ ਸੱਚੇ ਪਾਤਸ਼ਾਹ ਨੇ ਸਾਨੂੰ ਸਭ ਤੋਂ ਪਹਿਲਾਂ ਸਿਮਰਨ ਦਾ ਹੁਕਮ ਕੀਤਾ ਤਾਂ ਕਿ ਪਹਿਲਾਂ ਮਨ ਤੋਂ ਮੈਲ ਉਤਾਰਨੀ ਹੈ। ਜਿਵੇਂ ਜਿਵੇਂ ਇਹ ਮੈਲ ਉਤਰੀ ਜਾਏਗੀ, ਉਵੇਂ ਉਵੇਂ ਮਨ ਜਿਹੜਾ ਹੈ ਉਹ ਆਪਣੇ ਪਿਤਾ ਦੇ ਨਜ਼ਦੀਕ ਆਉਂਦਾ ਜਾਏਗਾ ਤੇ ਆਦਤ ਬਣ ਜਾਏਗੀ ਸੁੰਨ ਵਿੱਚ ਬੈਠਣ ਦੀ, ਸਹਿਜ ਸਮਾਧ ਲਾਉਣ ਦੀ। ਤੇ ਜਦੋਂ ਤੱਕ ਆਦਤ ਹੀ ਨਹੀਂ ਬਣੀ ਸਹਿਜ ਸਮਾਧ ਲਾਉਣ ਦੀ ਆਪਣੇ ਆਪ ਦੇ ਵਿੱਚ, ਇਹਦਾ ਮਤਲਬ ਆਪਾਂ ਸਮਝ ਲੈਣਾ ਕਿ ਆਪਣਾ ਅਜੇ ਪ੍ਰੇਮ ਨਹੀਂ ਪਿਆ।
ਪ੍ਰੇਮ ਦੀ ਇਹ ਨਿਸ਼ਾਨੀ ਹੈ ਕਿ ਆਪਣਾ ਦਿਲ ਕਰੇਗਾ ਆਪਾਂ ਹੁਣ ਅੱਜ ਸਿਮਰਨ ਤੇ ਬਹਿ ਜਾਈਏ, ਕਿਸੇ ਦੂਸਰੇ ਦਾ ਸਹਾਰਾ ਮੰਗਣਾ ਬੰਦ ਕਰ ਦੇਗਾ। ਸੰਗਤ ਰੂਪ ਜਦੋਂ ਸਿਮਰਨ ਕਰਨ ਜਾਣਾ ਹੈ ਤਾਂ ਉਹ ਤਾਂ ਸਕੂਲ ਹੈ, ਉੱਥੇ ਗੁਣ ਸਿਖਾਏ ਜਾਂਦੇ ਨੇ। ਉੱਥੇ ਤਾਂ ਸਿਮਰਨ ਕਰਕੇ ਆ ਕੇ ਆਨੰਦ ਵੀ ਬਣ ਜਾਂਦਾ, ਪਰ ਅਸਲ 'ਚ ਜਦੋਂ ਆਪਾਂ ਘਰ ਆਉਂਦੇ ਹਾਂ ਫਿਰ ਆਪਾਂ ਕਹਿੰਦੇ ਹਾਂ ਸਾਡੀ ਅਵਸਥਾ ਬਦਲ ਗਈ। ਉਹ ਇਸ ਕਰਕੇ ਹੈ ਕਿਉਂਕਿ ਅਜੇ ਪ੍ਰੇਮ ਨਹੀਂ ਪਿਆ ਆਪਣੀ ਆਵਾਜ਼ ਦੇ ਨਾਲ। ਜਦੋਂ ਆਪਾਂ ਆਪਣੀ ਆਵਾਜ਼ ਦੇ ਨਾਲ ਪਿਆਰ ਪਾ ਕੇ ਬੜੀ ਸਹਿਜ ਦੇ ਵਿੱਚ ਸਿਮਰਨ ਕਰਾਂਗੇ ਨਾ, ਤਾਂ ਇਹਦੇ ਨਾਲ ਫਿਰ ਆਪਣਾ ਜਿਹੜਾ ਲੇਖਾ ਜਿਹੜਾ ਆਪਾਂ ਪਿੱਛੋਂ ਲੈ ਕੇ ਆਏ ਹਾਂ ਉਹ ਫਾੜ ਦੇਣਗੇ ਮਾਲਕ। ਜਿਵੇਂ ਜਿਵੇਂ ਨਾਮ ਪ੍ਰਗਟ ਹੋਏਗਾ, ਨਾਮ ਦੇ ਵਿੱਚ ਸਮਾਏਗਾ ਮਨ। ਸੋ ਆਓ ਨੇਤਰ ਬੰਦ ਕਰਕੇ ਹੁਣ ਆਪਾਂ ਦੁਬਾਰਾ ਫੇਰ ਨਾਮ ਸ਼ਬਦ ਦੀ ਕਮਾਈ ਕਰੀਏ, ਸਹਿਜ ਸਿਮਰਨ ਕਰੀਏ। ਆਓ ਜੀ। ਵਾਹਿਗੁਰੂ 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 ਵਾਹਿਗੁਰੂ।